ਆਪਣੀ ਸੱਸ ਦੇ ਪੱਟ 'ਚ ਕਿਉਂ ਮਾਰੀ ਗੋਲੀ? ਬੋਲ ਪਿਆ ਖੇੜੀ ਵਾਲਾ ਬਾਬਾ, ਕਹਿੰਦਾ ਇਹਨਾਂ ਨੇ ਕੈਦ ਕਰਕੇ ਰੱਖੀ ਹੈ ਮੇਰੀ ਘਰਵਾਲੀ। ਫੋਰਚੂਨਰ ਲੈ ਕੇ ਗਿਆ ਸੀ ਸਹੁਰੇ ਪਿੰਡ, ਅੱਗੋਂ ਸੱਸ ਸਾਲਿਆਂ ਨੇ ਮਿਲ ਕੇ ਚਲਾ ਦਿੱਤੇ ਵੱਟੇ। ਟਕਰਾਅ 'ਚ ਖੇੜੀ ਵਾਲੇ ਬਾਬੇ ਵੱਲੋਂ ਮਾਰੀ ਗਈ ਸੱਸ ਦੇ ਪੱਟ 'ਚ ਗੋਲੀ। ਜੋ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਉਹਦਾ ਹੁਣ ਸੱਚ ਸਾਹਮਣੇ ਆ ਗਿਆ ਹੈ। ਖੇੜੀ ਵਾਲਾ ਬਾਬਾ ਤੇ ਉਹਦੀ ਸੱਸ ਇਸ ਵਕਤ ਹਸਪੀਟਲ 'ਚ ਦਾਖਲ ਨੇ ਤੇ ਖੇੜੀ ਵਾਲਾ ਬਾਬਾ ਮੀਡੀਆ ਸਾਹਮਣੇ ਆਇਆ ਹੈ ਤੇ ਬਾਬੇ ਨੇ ਕਿਹਾ ਹੈ ਕਿ ਸਾਡੀ ਪਤੀ ਪਤਨੀ ਦੀ ਛੋਟੀ ਮੋਟੀ ਲੜਾਈ ਚੱਲ ਰਹੀ ਸੀ ਤੇ ਮੈਂ ਕੋਈ ਸਹੁਰੇ ਘਰ ਲੜਨ ਨਹੀਂ ਸੀ ਗਿਆ। ਮੇਰੇ ਨਾਲ ਕੁੜੀ ਦੀ ਨਾਨੀ ਵੀ ਸੀ, ਯਾਨੀ ਮੇਰੀ ਸੱਸ ਦੀ ਮਾਂ ਵੀ ਮੇਰੇ ਨਾਲ ਸੀ, ਤੇ ਦੱਸੋ ਜੇ ਮੈਂ ਲੜਨਾ ਹੁੰਦਾ ਤਾਂ ਮੈਂ ਉਹਨਾਂ ਨੂੰ ਕਿਉਂ ਨਾਲ ਲੈ ਕੇ ਜਾਂਦਾ? ਖੇੜੀ ਵਾਲਾ ਬਾਬਾ ਕਹਿੰਦਾ ਕਿ ਮੈਂ ਤਾਂ ਉੱਥੇ ਗੱਲਬਾਤ ਕਰਨ ਗਿਆ ਸੀ, ਪਰ ਜਦੋਂ ਮੈਂ ਉੱਥੇ ਪਹੁੰਚਦਾ ਹੀ ਹਾਂ ਤਾਂ ਇਸ ਪਰਿਵਾਰ ਵੱਲੋਂ ਮੇਰੇ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਮੇਰੀ ਗੱਡੀ ਭੰਨ ਦਿੱਤੀ ਜਾਂਦੀ ਹੈ, ਰਾਡਾਂ ਮਾਰੀਆਂ ਜਾਂਦੀਆਂ ਨੇ, ਵੱਟੇ ਮਾਰੇ ਜਾਂਦੇ ਨੇ ਤੇ ਬਾਅਦ ਵਿੱਚ ਜਦੋਂ ਮੈਂ ਹਸਪੀਟਲ ਆਉਣਾ ਤਾਂ ਉੱਥੇ ਆ ਕੇ ਮੇਰੀ ਬਾਂਹ ਤੋੜਤੀ ਜਾਂਦੀ ਹੈ, ਉਂਗਲਾਂ ਤੋੜ ਦਿੱਤੀਆਂ ਜਾਂਦੀਆਂ ਨੇ। ਹਸਪਤਾਲ ਦੇ ਮੰਜੇ ਤੇ ਪਿਆ ਖੇੜੀ ਵਾਲਾ ਬਾਬਾ ਕਹਿੰਦਾ ਹੈ ਕਿ ਮੈਨੂੰ ਭਰੋਸੇ 'ਚ ਲੈ ਕੇ ਇਹਨਾਂ ਇਹ ਸਭ ਕੀਤਾ ਹੈ ਤੇ ਜੇ ਮੈਨੂੰ ਪਤਾ ਹੁੰਦਾ ਕਿ ਇਹਨਾਂ ਨੇ ਇਸ ਤਰ੍ਹਾਂ ਹਮਲਾ ਕਰ ਦੇਣਾ ਤੇ ਮੈਂ ਵੀ ਤਿਆਰੀ 'ਚ ਜਾਣਾ ਸੀ। ਮੈਂ ਤਾਂ ਬੈਠ ਕੇ ਗੱਲਬਾਤ ਕਰਨ ਗਿਆ ਸੀ, ਕੁੜੀ ਦੀ ਨਾਨੀ ਵੀ ਮੇਰੇ ਨਾਲ ਸੀ, ਸੱਸ ਦੀ ਜੋ ਮਾਂ ਹੈ ਉਹ ਵੀ ਮੇਰੇ ਨਾਲ ਗਈ ਸੀ ਤੇ ਇਹਨਾਂ ਨੇ ਉਸ ਦੀ ਵੀ ਨਹੀਂ ਸੁਣੀ। ਦੂਜੇ ਪਾਸੇ ਇਸ ਮਾਮਲੇ 'ਚ ਸੱਸ ਦਾ ਕਹਿਣਾ ਹੈ ਕਿ ਜਿਹੜਾ ਖੇੜੀ ਵਾਲਾ ਬਾਬਾ ਇਹ ਨਸ਼ੇ ਕਰਦਾ ਹੈ ਤੇ ਮੇਰੀ ਧੀ ਨੂੰ ਬੜਾ ਤੰਗ ਪਰੇਸ਼ਾਨ ਕਰਦਾ ਹੈ, ਇਸ ਕਰਕੇ ਮੈਂ ਇਹਨੂੰ ਆਪਣੀ ਧੀ ਦੇ ਕੇ ਬੜਾ ਪਛਤਾ ਰਹੀ ਹਾਂ। ਸੋ ਕੌਣ ਸੱਚਾ ਲੱਗਦਾ ਤੁਹਾਨੂੰ ਇਸ ਮਾਮਲੇ 'ਚ, ਤੁਸੀਂ ਕਮੈਂਟ ਕਰਕੇ ਦੱਸਿਓ ਦੋਸਤੋ।